1000 ਰੁਪਏ ਦੀਆਂ ਤਿੰਨ ਆ ਵੀਰੇ।
ਅੱਛਾ।
ਵਧੀਆ ਸ਼ਰਟਾਂ ਆ ਗਈਆਂ, ਸਾਰੇ ਸਾਈਜ਼ ਮਿਲਣਗੇ ਚ 5XL ਤੱਕ ਮਿਲਣਗੇ ਵੀਰੇ। 5XL ਕਿਤੇ ਨਹੀਂ ਮਿਲਦੀ, 700 ਸ਼ਰਟ ਮਿਲਦੀ ਆ। ਰੁਪਏ ਦੀਆਂ ਤਿੰਨ ਆ ਲਓ ਜੀ। 1500 ਰੁਪਏ ਤਿੰਨ ਵੀ, 1800 ਤਿੰਨ ਵੀ, 1000 ਰੁਪਏ ਦੀਆਂ ਤਿੰਨ ਵੀ, 1000 ਰੁਪਏ ਦੀਆਂ ਤਿੰਨ ਫਾਰਮਲ ਪੈਂਟਾਂ ਮਿਲਣਗੀਆਂ ਜੀ।
ਠੀਕ ਆ ਬਾਈ।
ਜੀਨ ਦੀ ਵੈਰਾਈਟੀ ਬਹੁਤ ਮਿਲੂਗੀ ਬਾਈ ਆਪਣੇ ਕੋਲ। ਆਹ ਦੇਖੋ, ਕਾਰਗੋ ਜੀਨਾਂ ਮਿਲ ਜਾਣਗੀਆਂ ਜੇਬਾਂ ਜੂਬਾਂ ਵਾਲੀਆਂ। ਆਹ 1000 ਰੁਪਏ ਦੀਆਂ 6 ਟੀ-ਸ਼ਰਟਾਂ ਮਿਲਣਗੀਆਂ ਲਓ ਜੀ।
ਅੱਛਾ, 1000 ਰੁਪਏ ਦੀਆਂ।
ਪੂਰਾ ਫਰੈਸ਼ ਸਟਾਕ ਹੋਊਗਾ ਵੀਰੇ।
ਠੀਕ ਆ ਬਾਈ।
ਸਾਰੇ ਸਾਈਜ਼ ਮਿਲ ਜਾਣਗੇ।
ਬਾਈ, ਜਿਹੜਾ ਵੀਡੀਓ ਕੋਈ ਸ਼ੇਅਰ ਕਰੂ ਉਹਨੂੰ ਆਫਰ ਬਈ?
ਸ਼ੇਅਰ ਕਰੋ ਬਾਈ, 2000 ਰੁਪਏ ਦੀ ਸ਼ਾਪਿੰਗ ਕਰੀ ਚੱਲੋ, ਵੀਡੀਓ ਸ਼ੇਅਰ ਕਰੀ ਚੱਲੋ, ਇੱਕ ਟੀ-ਸ਼ਰਟ ਜਮਾ ਫ੍ਰੀ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਸ਼ਹਿਰ ਰਾਮਪੁਰੇ ਖੜੇ ਆ, ਜ਼ਿਲ੍ਹਾ ਬਠਿੰਡਾ। ਠੀਕ ਆ, ਕੁੜੀਆਂ ਵਾਲਾ ਸਕੂਲ ਆ ਜੀ, ਡਿੱਗੀ ਵਾਲਾ ਸਕੂਲ ਵੱਜਦਾ, ਤੇ ਆਪਾਂ ਉਹਦੇ ਸਾਹਮਣੇ ਖੜੇ ਆ ਵੀ ਇੰਨੀਆਂ ਸਸਤੀਆਂ ਲੋਅਰਾਂ ਟੀ-ਸ਼ਰਟਾਂ, ਮੈਂ ਕਹਿਣਾ ਬਾਈ ਨੇ ਫੱਟੇ ਚੱਕੇ ਪਏ ਆ। ਤੇ ਬਾਈ ਨਾਲ ਹੁਣ ਆਪਾਂ ਅੰਦਰ ਆ ਕੇ ਕਰਦੇ ਆ ਗੱਲਬਾਤ। ਤੇ ਆ ਤੁਸੀਂ ਦੇਖ ਸਕਦੇ ਹੋ ਬਾਲਾ ਜੀ ਵਾਲੇ ਖੜੇ ਆ। ਬਾਈ ਮਾਰਦੇ ਮਾੜਾ ਕੈਮਰਾ ਉੱਪਰਲੇ ਪਾਸੇ, ਬਾਲਾ ਜੀ ਵਾਲੇ ਖੜੇ ਆ। ਤੇ ਹੁਣ ਆਪਾਂ ਬਾਈ ਉਹਨਾਂ ਨਾਲ ਕਰਦੇ ਆ ਗੱਲਬਾਤ ਅੰਦਰ ਜਾ ਕੇ ਵੀ ਕਿੰਨੀਆਂ ਕੁ ਸਸਤੀਆਂ ਲੋਅਰਾਂ ਟੀ-ਸ਼ਰਟਾਂ। ਹਾਂਜੀ ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਬਾਈ।
ਹੋਰ ਠੀਕ ਹੋ? ਅੱਛਾ, ਮੈਂ ਬਾਈ ਐ ਸੁਣਿਆ ਕਹਿੰਦੇ ਯਾਰ ਵੀ ਤੁਸੀਂ ਫ੍ਰੀ ਵਾਂਗੂ ਲੋਅਰਾਂ ਟੀ-ਸ਼ਰਟਾਂ ਦੇਈ ਜਾਂਦੇ ਹੋ, ਕਿ ਐਵੇਂ ਆਖੀ ਜਾਂਦੇ ਆ?
ਫ੍ਰੀ ਵਾਲਾ ਕੰਮ ਹੀ ਹੈ ਬਾਈ। 1000 ਰੁਪਏ ਦੇ ਵਿੱਚ 6 ਲੋਰਾਂ, 1000 ਰੁਪਏ ਦੀਆਂ 6 ਸ਼ਰਟਾਂ, 1000 ਰੁਪਏ ਦੀਆਂ 6 ਟੀ-ਸ਼ਰਟਾਂ।
ਇੰਨਾ ਸਸਤਾ ਕੰਮ ਕਰ ਰੱਖਿਆ।
ਬਾਲਾ ਜੀ ਗਾਰਮੈਂਟ ਦੁਕਾਨ ਦੀ ਪ੍ਰਮੋਸ਼ਨ ਕਰ ਰਿਹਾ ਵੀਰੇ। ਪਹਿਲਾਂ ਵੀ 4-5 ਸਾਲਾਂ ਤੋਂ ਆਪਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਪੂਰੇ ਵਧੀਆ ਕੱਪੜੇ ਪ੍ਰੋਵਾਈਡ ਕਰਾ ਰਹੇ ਹਾਂ, ਕੋਈ ਹਲਕਾ ਜਿਹਾ ਮਾਲ ਨਹੀਂ ਹੁੰਦਾ, ਪੂਰੀ ਵਧੀਆ ਕੁਆਲਿਟੀ ਦਿਖਾਵਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ,
ਟਰੈਕ ਸੂਟ ਦੇ ਰਹੇ ਹਾਂ 1000 ਰੁਪਏ ਤਿੰਨ, ਜਾਕਟਾਂ ਦੇ ਰਹੇ ਹਾਂ ਜਾਗੋ ਵਾਲੀਆਂ, ਅੱਗੇ ਵਿਆਹ ਸ਼ਾਦੀਆਂ ਚੱਲਣ ਵਾਲੇ ਨੇ, 1000 ਰੁਪਏ ਦੀਆਂ ਤਿੰਨ ਜਾਕਟਾਂ ਪੂਰੀਆਂ ਘੈਂਟ ਮਿਲਣਗੀਆਂ।
ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ।
ਤੇ ਲੋਕੇਸ਼ਨ ਬਾਈ ਜੀ, ਕਿਤੋਂ ਵੀ ਆਉਣਾ ਚਾਹੁੰਦੇ ਹੋ, ਰਾਮਪੁਰਾ ਸ਼ਹਿਰ ਆ, ਜ਼ਿਲ੍ਹਾ ਬਠਿੰਡਾ ਪੈਂਦਾ ਹੈਗਾ, ਬੱਸ ਸਟੈਂਡ ਰੋਡ ਆ, ਡੱਗੀ ਸਕੂਲ ਦੇ ਜਮਾ ਸਾਹਮਣੇ ਦੁਕਾਨ ਹੈ ਜੀ ਆਪਣੇ।
ਅੱਛਾ, ਪਹਿਲਾਂ ਬਾਈ ਆਪਾਂ ਮਾੜੀ ਲੋਕੇਸ਼ਨ ਦੱਸ ਦਈਏ ਮਾੜਾ ਜਿਹਾ। ਠੀਕ ਹੈ ਜੀ,
ਕੁੜੀਆਂ ਵਾਲਾ ਸਕੂਲ ਆ, ਡੱਗੀ ਸਕੂਲ ਦੇ ਸਾਹਮਣੇ ਦੁਕਾਨ ਹੈ ਜੀ, ਬਾਲਾ ਜੀ ਗਾਰਮੈਂਟ।
ਠੀਕ ਹੈ ਬਾਈ। ਅੱਛਾ ਬਾਈ, ਕਿਹੜੀਆਂ ਕਿਹੜੀਆਂ ਮੰਨ ਲਓ ਵੀ ਆਪਾਂ ਨੂੰ ਲੋਅਰਾਂ ਤੁਸੀਂ ਦਿਖਾਓ ਮਾੜਾ ਜਿਹਾ।
ਦਿਖਾਨੇ ਜੀ, ਦਿਖਾਨੇ।
ਆ ਜਾਓ ਵੀ, ਮਾੜਾ ਮਾੜਾ ਕੈਮਰਾ ਮਾਰ ਦੇ ਤੇਰਾ ਨਾਲ ਸਣੀ, ਮਾੜਾ ਇੱਧਰ ਚਾਰ ਚੁਫੇਰੇ।
ਆ ਲਓ ਜੀ, ਆਹ ਲੋਰਾਂ ਨੇ ਜਿਹੜੀਆਂ 1000 ਰੁਪਏ ਦੀਆਂ 6 ਆ ਬਾਈ,
ਲਓ ਵੀ ਮਿੱਤਰੋ, ਕਰ ਦੋ ਖਿੱਚ ਕੇ ਸ਼ੇਅਰ।
1000 ਰੁਪਏ ਦੀਆਂ 6 ਲੋਰਾਂ ਬਾਈ। ਆਹ ਜਿਹੜੀ ਮਰਜ਼ੀ ਵਧੀਆ ਲੋਰਾਂ ਹੋਣਗੀਆਂ ਘੈਂਟ।
ਅੱਛਾ, 1000 ਰੁਪਏ ਦੀਆਂ।
ਆ ਦੇਖੋ, ਕਢਾਈਆਂ ਕਢੂਈਆਂ ਵਾਲਾ ਮਾਲ ਹੋਊਗਾ, ਹਲਕਾ ਜਿਹਾ ਮਾਲ ਨਹੀਂ ਹੋਣਾ ਕੋਈ।
ਅੱਛਾ, ਠੀਕ ਆ,
1000 ਰੁਪਏ ਦੀਆਂ 6 ਲੋਰਾਂ ਤੇ 1000 ਰੁਪਏ ਦੀਆਂ 6 ਸ਼ਰਟਾਂ ਮਿਲਣਗੀਆਂ ਤੇ 1000 ਰੁਪਏ ਦੀਆਂ 6 ਕੈਪਰੀਆਂ ਮਿਲਣਗੀਆਂ ਤੇ 1000 ਰੁਪਏ ਦੀਆਂ 6।
ਠੀਕ ਆ ਬਾਈ। ਅੱਛਾ
ਆ ਦੇਖੋ, ਸ਼ਰਟਾਂ ਦਾ ਸਟਾਕ ਦੇਖੋ ਕਿੰਨਾ ਵਧੀਆ ਫਰੈਸ਼ ਮਾਲ ਹੁੰਦਾ ਵੀਰੇ ਸਾਰਾ।
ਅੱਛਾ, ਆਹ ਤਾਂ ਸ਼ਰਟ ਬਈ ਦੇਖਣ ਜਿਹੜਾ ਬਾਹਲੀ ਮਹਿੰਗੀ ਲੱਗਦੀ ਯਾਰ, ਤੁਸੀਂ ਫਿਰ ਵੀ ਸਸਤੀ ਲਈ ਇਹਨੂੰ।
ਆ ਲਓ, 300-400 ਵਾਲੀ ਸ਼ਰਟ ਹੋਊਗੀ ਵੀਰੇ, ਜਿਹੜੀ 300 350 ਦੀ ਮਿਲਦੀ ਆ, ਆਪਾਂ 1000 ਦੀਆਂ 6 ਦਿੰਦੇ ਆ। ਫੁੱਲ ਬਾਜੂ ਟੀ-ਸ਼ਰਟਾਂ ਨੇ 1000 ਰੁਪਏ ਦੀਆਂ 6 ਕਾਲਰ ਵਾਲੀਆਂ, ਸਟ੍ਰੈਚੇਬਲ ਕੱਪੜਾ ਹੋਊਗਾ।
ਅੱਛਾ, ਲਓ ਵੀ ਲੁੱਟ ਲਓ ਮੇਲਾ ਜਦੋਂ ਲੁੱਟੀ ਦਾ ਪੂਰਾ ਸਸਤਾ ਕੰਮ ਆ ਬਾਈ ਹੋਰਾਂ ਦਾ, ਪੂਰੀ ਘੈਂਟ ਗੱਲਬਾਤ ਆ ਗਈ। ਅੱਛਾ ਬਾਈ, ਜਿਹੜਾ ਵੀਡੀਓ ਕੋਈ ਸ਼ੇਅਰ ਕਰੂ ਉਹਨੂੰ ਆਫਰ ਬਈ?
ਸ਼ੇਅਰ ਕਰੋ ਬਾਈ, 2000 ਰੁਪਏ ਦੀ ਸ਼ਾਪਿੰਗ ਕਰੀ ਚੱਲੋ, ਵੀਡੀਓ ਸ਼ੇਅਰ ਕਰੀ ਚੱਲੋ, ਇੱਕ ਟੀ-ਸ਼ਰਟ ਜਮਾ ਫ੍ਰੀ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ ਹਾਂਜੀ, ਤੇ ਆ ਸਟਾਕ ਬਹੁਤ ਪਿਆ ਵੀਰੇ, ਫਰੈਸ਼ ਸਟਾਕ ਹੈ। ਤੇ ਉਦੋਂ ਬਾਅਦ ਤੁਹਾਨੂੰ ਜੀਨ ਦਾ ਸਟਾਕ ਦਿਖਾਉਂਦੇ ਆ।
ਅੱਛਾ, ਆ ਜਾਓ ਬਾਈ,
ਉਹ ਚੁਕਾਇਆ ਕਰੋ ਨਾ, ਬੋਤਲਾਂ ਬੋਤਲਾਂ ਜਿਹੀਆਂ ਭੈੜੀਆਂ ਲੱਗਦੀਆਂ ਆ ਲਓ ਜੀ, ਜੀਨ ਦੀਆਂ ਪੈਂਟਾਂ ਮਿਲ ਜਾਣਗੀਆਂ ਪੂਰੀਆਂ ਘੈਂਟ ਜੀ, 1500 ਰੁਪਏ ਦੀਆਂ ਤਿੰਨ ਜੀ।
ਆ ਜਾ ਬਾਈ, ਤੇ ਮਾੜਾ ਕੈਮਰਾ ਮਾਰ ਦੇ ਇੱਧਰ।
ਕਟਿੰਗ ਵਾਲੀਆਂ 1500 ਰੁਪਏ ਦੀਆਂ ਤਿੰਨ ਆ ਲਓ ਜੀ, 1500 ਰੁਪਏ ਤਿੰਨ ਵੀ, 1800 ਤਿੰਨ ਵੀ, 1000 ਰੁਪਏ ਦੀਆਂ ਤਿੰਨ ਵੀ, 1000 ਰੁਪਏ ਦੀਆਂ ਤਿੰਨ ਫਾਰਮਲ ਪੈਂਟਾਂ ਮਿਲਣਗੀਆਂ ਜੀ।
ਅੱਛਾ, ਕੁੱਲੀ 1500 ਚ ਬਾਈ ਹੈ। ਠੀਕ ਆ ਬਾਈ।
ਜੀਨ ਦੀ ਵੈਰਾਈਟੀ ਬਹੁਤ ਮਿਲੂਗੀ ਬਾਈ ਆਪਣੇ ਕੋਲ। ਆ ਦੇਖੋ, ਕਾਰਗੋ ਜੀਨਾਂ ਮਿਲ ਜਾਣਗੀਆਂ ਜੇਬਾਂ ਜੂਬਾਂ ਵਾਲੀਆਂ, ਵੈਰਾਈਟੀ ਇੱਕ ਨੰਬਰ ਹੈ ਵੀਰੇ ਪੂਰੀ।
ਕਿਆ ਮਿੱਤਰੋ, ਕਿਆ ਬਾਤ ਹੈ ਯਾਰ, ਘੈਂਟ ਗੱਲਬਾਤ ਆ ਮਿੱਤਰੋ, ਤੇ ਕਰ ਦੋ ਖਿੱਚ ਕੇ ਸ਼ੇਅਰ, ਲੁੱਟ ਲਓ ਮੇਲਾ।
ਆ ਲਓ, ਕੋਟਰੇ ਦੀ ਪੈਂਟ ਮਿਲ ਜੂਗੀ। ਪੈਂਟਾਂ 'ਚ ਪੰਜ ਵੈਰਾਈਟੀਆਂ ਨੇ ਵੀਰੇ, ਕੋਟਰੇ ਦੀ ਹੈ, ਕਾਟਨ ਦੀ ਹੈ, ਫਾਰਮਲ ਹੈ, ਜੀਨ ਹੈ, ਪੰਜ ਛੇ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ ਜਿਹੜੀ ਮਰਜ਼ੀ।
ਅੱਛਾ, ਜਿਹੜੀ ਮਰਜ਼ੀ ਕੁਆਲਿਟੀ ਦੀ ਮੰਨ ਲਾ ਆਪਾਂ ਲਿਜਾ ਸਕਦੇ ਆ।
ਹਾਂਜੀ, ਚੱਕ ਲਓ, ਆ ਲਓ, ਪੂਰੀ ਵੈਰਾਈਟੀ ਘੈਂਟ ਵੈਰਾਈਟੀ ਹੈ।
ਅੱਛਾ,
ਤੇ ਇਧਰੋਂ ਤੁਹਾਨੂੰ ਟੀ-ਸ਼ਰਟਾਂ ਸਟਾਕ ਦਿਖਾ ਦਿੰਦੇ, 1000 ਰੁਪਏ ਦੀਆਂ 6 ਆ ਲਓ।
ਆ ਜਾਓ ਬਾਈ।
ਆ 1000 ਰੁਪਏ ਦੀਆਂ 6 ਟੀ-ਸ਼ਰਟਾਂ ਮਿਲਣਗੀਆਂ ਲੋ।
ਅੱਛਾ, 1000 ਰੁਪਏ ਦੀਆਂ।
ਪੂਰਾ ਫਰੈਸ਼ ਸਟਾਕ ਹੋਊਗਾ ਵੀਰੇ।
ਠੀਕ ਹੈ ਬਾਈ।
ਸਾਰੇ ਸਾਈਜ਼ ਮਿਲ ਜਾਣਗੇ ਇਹ ਚ M, L, XL। ਜੇ ਉਦੋਂ ਵੱਡੇ ਸਾਈਜ਼ ਲੈਣੇ 3, 4, 5, ਉਹ 1000 ਰੁਪਏ ਦੀਆਂ ਚਾਰ ਨੇ। ਵੈਰਾਈਟੀ ਬਹੁਤ ਹੈ।
ਅੱਛਾ ਬਾਈ, ਲੇਡੀਜ਼ ਵਾਲੇ ਵੀ ਮਿਲ ਜਾਂਦੇ ਨੂੰ?
ਲੇਡੀਜ਼ ਵੀ ਮਿਲ ਜਾਣਗੇ ਵੀਰੇ। ਆਹ ਵਧੀਆ ਟੀ-ਸ਼ਰਟਾਂ ਲੈਣੀ ਜੇ ਕਿਸੇ ਨੇ, 1000 ਰੁਪਏ ਦੀਆਂ ਤਿੰਨ ਆਈ ਲੋ।
ਅੱਛਾ ਅੱਛਾ, 1000 ਰੁਪਏ ਤਿੰਨ ਆ ਗਈਆਂ।
1000 ਰੁਪਏ ਦੀ ਤਿੰਨ। ਵੈਰਾਈਟੀ ਬਹੁਤ ਆ ਬਾਈ ਸਾਡੇ ਕੋਲੇ, ਹਲਕਾ ਜਿਹਾ ਮਾਲ ਨਹੀਂ ਹੁੰਦਾਗਾ, ਪੂਰੀ ਘੈਂਟ ਗੱਲਬਾਤ ਆ ਕੱਪੜਿਆਂ ਦੀ, ਪੂਰੇ ਚੱਲਣ ਵਾਲੇ ਕੱਪੜੇ ਹੋਣਗੇ।
ਠੀਕ ਆ,
ਦੇਖੋ ਵੈਰਾਈਟੀ ਦੇਖੋ ਕਿੰਨੀ ਸੋਹਣੀ ਹੈ। ਜੇ ਕਿਸੇ ਨੇ ਬਾਹਰ ਅੰਦਰ ਜਾਣ ਵਾਸਤੇ ਲੈਣੇ ਆ, ਉਹ ਵੀ ਵੈਰਾਈਟੀ ਬਹੁਤ ਮਿਲ ਜੂਗੀ।
ਠੀਕ ਆ ਬਾਈ।
ਠੀਕ ਹੈ ਜੀ। ਤੇ
ਤੇ ਬਾਈ ਦਾ ਬਾਈ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਤੇ ਹੋਰ ਬਾਈ, ਹੋਰ
ਹੋਰ ਬਾਈ ਸਰਦੀਆਂ ਦਾ ਸਟਾਕ ਮਿਲ ਜੂਗਾ ਸਾਡੇ ਕੋਲੇ। ਸਰਦੀਆਂ ਦੇ ਟਰੈਕ ਸੂਟ 1000 ਰੁਪਏ ਤਿੰਨ, ਜਾਕਟਾਂ ਨੇ 1000 ਰੁਪਏ ਦੇ ਤਿੰਨ। ਵੈਰਾਈਟੀ ਬਹੁਤ ਆ ਬਾਈ, ਬੇਸ਼ੁਮਾਰ ਵੈਰਾਈਟੀ, ਜਿੰਨੀ ਮਰਜ਼ੀ ਵੈਰਾਈਟੀ ਚੱਕ ਲਓ। ਵੀਡੀਓ ਨੂੰ ਸ਼ੇਅਰ ਕਰੀ ਚਲੋ, ਮਾਰਦੇ ਕੈਮਰਾ ਮਾਰਦੇ, ਸਟਾਕ ਦੇਖ ਲੈ ਕਿੰਨਾ ਪਿਆ।
ਲੈ ਬਈ ਕੈਮਰਾ ਮਾਰ ਦੇ ਸਾਰੇ ਕਿਤੇ।
ਸਾਰਾ ਫਰੈਸ਼ ਮਾਲ ਹੁੰਦਾ, ਹਲਕਾ ਜਿਹਾ ਮਾਲ ਕੋਈ ਨਹੀਂ ਹੁੰਦਾ ਆਪਣੇ ਕੋਲੇ, ਪੂਰਾ ਟੌਪ ਮਾਲ ਹੁੰਦਾ ਹੈਗਾ। ਠੀਕ ਹੈ।
ਅੱਛਾ, ਜਿਹੜੀਆਂ ਆਹ ਸ਼ਰਟਾਂ ਪਈਆਂ ਬਈ, ਆ ਵੀ ਉਹੀ ਰੇਟ ਆ?
ਇਹ ਸ਼ਰਟਾਂ ਆ ਗਈਆਂ 1000 ਰੁਪਏ ਦੀਆਂ ਤਿੰਨ ਆ ਵੀਰੇ।
ਅੱਛਾ
ਵਧੀਆ ਸ਼ਰਟਾਂ ਆ ਗਈਆਂ, ਸਾਰੇ ਸਾਈਜ਼ ਮਿਲਣਗੇ ਇਹ ਚ, 5XL ਤੱਕ ਮਿਲਣਗੇ ਵੀਰੇ। 5XL ਕਿਤੇ ਨਹੀਂ ਮਿਲਦੀ, 700 ਸ਼ਰਟ ਮਿਲਦੀ ਆਪਣੇ ਕੋਲੇ, ਮਿਲਦੀ 1000 ਦੀਆਂ ਤਿੰਨ।
ਅੱਛਾ, ਆ ਦੇਖੋ ਮਿੱਤਰੋ, ਦੇਖਣ 'ਚ ਪੂਰੀ ਮਹਿੰਗੀ ਲੱਗਦੀ ਹੈ, ਪਰ ਫਿਰ ਵੀ ਬਾਈ ਵਰਗੇ ਸਸਤੇ ਦੇ ਰਹੇ ਨਾ।
ਨਹੀਂ ਮਹਿੰਗੀ ਲੱਗਦੀ ਨਹੀਂ ਵੀਰੇ, ਹੈਗੀ ਮਹਿੰਗੀ, ਆਪਾਂ ਸਸਤੀ ਕਰਕੇ ਦੇ ਰਹੇ ਹਾਂ ਦੁਕਾਨ ਦੀ ਪ੍ਰਮੋਸ਼ਨ ਕਰਨ ਵਾਸਤੇ, ਸਿਰਫ ਐਟ ਪਾਰ ਤੇ ਦੇਈ ਜਾਂਦੇ ਹਾਂ, ਕੁਝ ਨਹੀਂ ਕਮਾਉਂਦੇ ਬਾਈ।
ਠੀਕ ਆ। ਅੱਛਾ ਅੱਛਾ ਅੱਛਾ, ਠੀਕ ਆ।
ਆਹ ਦੇਖੋ ਡਿਜ਼ਾਈਨ ਬਹੁਤ ਮਿਲਣਗੇ ਤੁਹਾਨੂੰ।
ਤੇ
ਆਹ ਫਾਰਮਲ ਪੈਂਟਾਂ ਆ ਜਾਣੀਆਂ ਆਫਿਸ ਵਾਲਿਆਂ ਵਾਸਤੇ 1000 ਰੁਪਏ ਦੀਆਂ ਤਿੰਨ, ਬੈਂਕ ਵਾਲੇ ਮੁੰਡਿਆਂ ਵਾਸਤੇ ਸਪੈਸ਼ਲ ਬਾਈ।
ਆ ਮਾੜਾ ਕੈਮਰਾ ਕੋਲੇ ਕਰਕੇ ਮਾਰੇ ਕੋਲੇ।
ਇੱਕ ਪੈਂਟ ਲੈਣੀ ਹੋਵੇ 1000 ਰੁਪਏ ਦੀ ਬਣਦੀ ਆ ਵੀਰੇ, ਟੇਲਰ ਕੋਲੇ ਜਾਣਾ ਪੈਂਦਾ ਗਾ, ਹਫ਼ਤੇ ਦਾ ਟਾਈਮ ਦਿੰਦਾ, ਤੇ ਅਸੀਂ ਦੇ ਰਹੇ ਹਾਂ 1000 ਰੁਪਏ ਦੀਆਂ ਤਿੰਨ।
ਅੱਛਾ, ਠੀਕ ਆ ਬਾਈ,
ਹਫ਼ਤੇ 'ਚ 7 ਦਿਨ ਹੁੰਦੇ ਆ ਬਾਈ, 6 ਪੈਂਟਾਂ ਲੈ ਜਾਓ, ਪੂਰੀ ਨਜ਼ਾਰੇ ਲਓਗੇ।
ਠੀਕ ਆ ਬਾਈ।
ਆ ਲਓ, ਆ ਚੱਕ ਲਓ 1000 ਰੁਪਏ ਦੀਆਂ ਤਿੰਨ ਸ਼ਰਟਾਂ।
ਆਹ ਦੇਖੋ ਮਿੱਤਰੋ ਸ਼ਰਟਾਂ, ਮਾੜਾ ਨੇੜੇ ਕਰਕੇ ਮਾਰੇ।
ਜਿਹੋ ਜੀ ਮਰਜ਼ੀ ਕੁਆਲਿਟੀ ਲੈ ਲਓ ਵੀਰੇ, ਟੌਪ ਕੱਪੜੇ ਹੋਣਗੇ, ਕੋਈ ਵੀ ਕੱਪੜਾ ਖਰਾਬ ਹੋਏ ਇੱਥੇ ਦੇ ਜਾਓ, ਨਵਾਂ ਲੈ ਜਾਓ ਪੀਸ।
ਆ ਦੇਖੋ।
ਤੇ ਉਸ ਤੋਂ ਬਾਅਦ ਤੁਹਾਨੂੰ ਸਰਦੀਆਂ ਦਾ ਸਟਾਕ ਦਿਖਾ ਦਿੰਦਾ, ਮੈਂ ਮੁੰਡਾ ਭੇਜਦਾ ਤੁਹਾਡੇ ਨਾਲ ਉੱਪਰ।
ਠੀਕ ਆ ਬਾਈ। ਹਾਂਜੀ,
ਜਾਕਟਾਂ ਨੇ ਸਾਡੇ ਕੋਲ 1000 ਰੁਪਏ ਦੇ ਤਿੰਨ ਜਾਗੋ ਜਾਕਟ, ਠੀਕ ਹੈ।
ਠੀਕ ਆ ਬਾਈ, ਆਜੋ, ਚੱਲ ਬਾਈ,
ਤੇ ਆਜੋ ਉੱਪਰ, ਮੈਂ ਹੀ ਚੱਲਦਾ ਤੁਹਾਡੇ ਨਾਲ, ਆਜੋ। ਚੱਲ ਬਾਈ ਉੱਪਰ ਮਾਰ ਕੈਮਰਾ, ਉੱਪਰ ਥੋੜਾ ਕੰਮ ਚੱਲੀ ਜਾਂਦਾ, ਏਸੀ ਉਸੀ ਲੱਗੀ ਜਾਂਦੇ ਸੀ।
ਆ ਜਾਓ ਵੀ ਮਿੱਤਰੋ। ਤੇ ਪੂਰੀ ਕਮਾਲ ਦੀ ਗੱਲਬਾਤ ਆ ਬਾਈ, ਤੇ ਇੰਨਾ ਸਸਤਾ ਸਮਾਨ ਮਿਲੂ ਤੁਹਾਨੂੰ ਤੇ ਹੋਰ ਕਿਤੋਂ ਨਹੀਂ ਮਿਲਦਾ, ਜਿੱਥੇ ਮਰਜ਼ੀ ਵਗ ਜਾਓ ਯਾਰ। ਆ ਜਾਓ ਬਾਈ।
ਜਾਕਟਾਂ ਦੇ ਜ਼ਿਆਦਾ ਆਪਣੇ ਕੋਲ ਜਾਕਟਾਂ ਦਾ ਮੇਲਾ ਲੱਗਿਆ ਵੀਰੇ। ਆਹ ਮੋਦੀ ਜਾਕਟ ਚੱਲੀ ਜਾਂਦੀ ਹੈ 1000 ਰੁਪਏ ਦੀਆਂ ਤਿੰਨ ਨਾਲੋਂ।
ਅੱਛਾ
ਆਹ ਜਾਕਟਾਂ ਵੀਰੇ 1000 ਰੁਪਏ ਦੀਆਂ ਤਿੰਨ ਨਾਲੋਂ।
ਅੱਛਾ, 1000 ਰੁਪਏ ਤਿੰਨ।
ਇਹ 'ਚ ਸਾਈਜ਼ ਮਿਲਣਗੇ ਬਾਈ ਜੀ M ਤੋਂ ਲੈ ਕੇ XXL ਤੱਕ।
ਠੀਕ ਹੈ ਜੀ, ਠੀਕ ਹੈ,
1000 ਰੁਪਏ ਦੀਆਂ ਤਿੰਨ ਜਾਕਟਾਂ ਮਿਲਣਗੀਆਂ ਜੀ। ਇਹ 'ਚ ਕਲਰ ਵੀ ਮਿਲ ਜਾਣਗੇ 10-11 ਕਲਰ। ਬਾਕੀ ਤੁਹਾਨੂੰ ਪਤਾ ਅੱਗੇ ਵਿਆਹ ਵੀ ਸ਼ੁਰੂ ਨੇ ਤੇ ਸਰਪੰਚ ਦੀਆਂ ਵੋਟਾਂ ਵੀ ਆ ਰਹੀਆਂ ਬਾਈ, ਆ ਜਾਓ ਕਰਾਂ ਲੈ ਜਾਓ ਜਾਕਟਾਂ, ਲੀਡਰਾਂ ਵਾਲੀਆਂ ਜਾਕਟਾਂ ਨੇ ਆਪਣੇ ਕੋਲ 1000 ਰੁਪਏ ਦੀਆਂ ਤਿੰਨ।
ਕਿਆ ਬਾਤ ਹੈ,
ਆ ਲਓ ਜੀ, ਕਿਤੇ ਨਹੀਂ ਮਿਲਦੀਆਂ ਪੂਰੇ ਪੰਜਾਬ 'ਚ ਵੀਰੇ। 1000 ਰੁਪਏ ਦੀ ਸਮਾਈ ਹੈ ਜਾਕਟ ਦੀ, ਅਸੀਂ ਦੇ ਰਹੇ ਹਾਂ 1000 ਰੁਪਏ ਦੀਆਂ ਤਿੰਨ।
ਬਿਲਕੁਲ।
ਕਿਸੇ ਗੱਲ 'ਚ ਫਰਕ ਨਹੀਂ ਹੋਊਗਾ ਵੀਰੇ। ਆ ਲਓ ਚੱਕੋ 1000 ਰੁਪਏ ਦੀਆਂ ਤਿੰਨ। ਡਿਜ਼ਾਈਨ ਬਹੁਤ ਮਿਲ ਜਾਣਗੇ, ਟਰੈਕ ਸੂਟ ਮਿਲ ਜਾਣਗੇ। ਚੱਕੀ ਮਹਿਰੂਨ ਕਲਰ ਦਾ 1000 ਰੁਪਏ ਤਿੰਨ, 2000 ਦੇ ਤਿੰਨ, 2500 ਤਿੰਨ ਜੀ।
ਜਿੱਥੇ ਮਰਜ਼ੀ ਵਗ ਜਾਓ ਬਈ ਪੰਜਾਬ 'ਚ ਯਾਰ, ਤੁਹਾਨੂੰ ਇੰਨਾ ਸਸਤਾ ਲੀੜਾ ਬਈ ਕਿਤੇ ਨਹੀਂ ਮਿਲਦਾ। ਖਿੱਚ ਕੇ ਸ਼ੇਅਰ ਕਰ ਦਿਓ।
ਆਹ ਟਰੈਕ ਸੂਟ ਆ ਗਏ ਵੀਰੇ 1000 ਰੁਪਏ ਦੇ ਤਿੰਨ।
ਹੂੰ
ਐ ਨਹੀਂ ਹੋਊਗਾ ਹਲਕਾ ਜਿਹਾ ਮਾਲ ਹੋਊਗਾ, ਉਦੋਂ ਵਧੀਆ ਵਾਟਰਪ੍ਰੂਫ ਆ ਜਾਣਗੇ ਜੀ।
ਹੂੰ
2000 ਰੁਪਏ ਤਿੰਨ, ਪਾਣੀ ਨਹੀਂ ਜਾਂਦਾ ਬਾਈ ਇਹਦੇ ਅੰਦਰ, ਠੀਕ ਹੈ।
ਅੱਛਾ, ਵੀ ਮੀਂਹ ਮੂੰਹ ਜੇ ਮਰਜ਼ੀ ਪਾ ਸਕਦੇ ਆਪਾਂ।
ਬੱਚਿਆਂ ਦੇ ਜੈਂਟਸ ਲੇਡੀ ਸਾਰਾ ਸਟਾਕ ਪਿਆ ਬਾਈ। ਵੀਡੀਓ ਨੂੰ ਆਹ ਦੇਖ ਲਓ, ਸਟਾਕ ਤੇ ਮਾਰ ਦਿਓ ਕੈਮਰਾ, ਫੁੱਲ ਸਟਾਕ ਪਿਆ ਵੀਰੇ, ਲੇਡੀਜ਼ ਦਾ, ਜੈਂਟਸ ਦਾ, ਹਰ ਚੀਜ਼ ਦਾ ਫੁੱਲ ਸਟਾਕ ਹੈ।
ਅੱਛਾ, ਆ ਮਾਰ ਦੇ ਮਾੜਾ ਕੈਮਰਾ ਉਧਰ ਮਾਰ ਦੇ ਮਾੜਾ। ਠੀਕ ਆ ਬਾਈ,
ਥੋੜਾ ਜਿਹਾ ਦੁਕਾਨ ਸ਼ਿਫਟ ਕਰਨ ਕਰਕੇ ਕੰਮ ਚੱਲੀ ਜਾਂਦਾ ਹੈਗਾ, ਤਾਂ ਕਰਕੇ ਸਟਾਕ ਦਿਖਾਇਆ ਨਹੀਂ ਜਾ ਰਿਹਾ ਹੈਗਾ।
ਠੀਕ ਆ, ਠੀਕ ਆ ਬਾਈ।
ਵੈਰਾਈਟੀ ਬਹੁਤ ਆਪਣੇ ਕੋਲੇ।
ਤੇ ਆ ਤੁਸੀਂ ਦੇਖ ਸਕਦੇ ਹੋ ਬਾਈ, ਜਿੰਨੀਆਂ ਮਰਜ਼ੀ ਯਾਰ ਲੋਰਾਂ ਟੀ-ਸ਼ਰਟ ਤੁਸੀਂ ਲਿਜਾ ਸਕਦੇ ਹੋ ਜਿਹੜਾ।
ਉਹ ਕੋਟੀਆਂ ਨੇ 1000 ਰੁਪਏ ਦੀਆਂ ਤਿੰਨ ਕੋਟੀਆਂ ਬਾਈ, ਕਿਤੇ ਨਹੀਂ ਮਿਲਦੀਆਂ। 1000 ਰੁਪਏ ਦੀ ਇੱਕ ਮਿਲੂਗੀ ਤੇ ਆਪਾਂ ਦੇ ਰਹੇ ਹਾਂ 1000 ਰੁਪਏ ਦੇ ਤਿੰਨ।
ਅੱਛਾ, ਆਹ ਆ ਜਾਓ ਬਈ ਮਾੜਾ ਇੱਧਰ ਆ ਵੀ ਦਿਖਾ ਦਿਓ।
ਆ ਲਓ ਜੀ, ਆ 1000 ਰੁਪਏ ਦੀਆਂ ਤਿੰਨ ਵਾਸ਼ਿੰਗ ਵਾਲੀ ਕੋਟੀਆਂ ਹੋਣੀਆਂ ਬਾਈ, ਫਰੈਸ਼ ਮਾਲ ਹੁੰਦਾ। ਦੂਜਾ ਪਹਿਲਾਂ ਤਾਂ ਇੱਕ ਦੱਸ ਦਈਏ ਵੀ ਇਹ ਪਾਇਆ ਹੋਇਆ ਕੱਪੜਾ ਨਹੀਂ ਹੁੰਦਾ ਵੀਰੇ, ਸਾਰਾ ਨਵਾਂ ਸਮਾਨ ਹੁੰਦਾ ਗਾ।
ਠੀਕ ਆ। ਹਾਂ ਵੀ ਕਈਆਂ ਨੇ ਜਿੱਥੇ ਵਹਿਮ ਜਿਹਾ ਹੁੰਦਾ।
ਠੀਕ ਹੈ, ਟਰੱਕਾਂ ਦੇ ਟਰੱਕ ਲਹਾਉਣੇ ਆ ਬਾਈ ਆਪਾਂ, ਨਹੀਂ ਵਹਿਮ ਵਾਲਾ ਕੋਈ ਕੰਮ ਨਹੀਂ ਕਰੋ। ਜੇ ਕੋਈ ਕਹਿ ਦੇ ਬੰਦਾ 1 ਲੱਖ ਰੁਪਏ ਨਵਾਂ ਵੀ, ਕੋਈ ਵੀ ਕੱਪੜਾ ਪੁਰਾਣਾ ਨਿਕਲਿਆ ਵਿੱਚ, ਸਾਰਾ ਨਵਾਂ ਸਮਾਨ ਹੋਊਗਾ।
ਠੀਕ ਆ ਬਾਈ, ਠੀਕ ਆ ਬਾਈ,
ਸਾਡਾ ਸਿਰਫ ਮਾਰਜਨ ਹੀ ਘੱਟ ਰੱਖਿਆ ਵੀਰੇ, ਤਾਂ ਕਰਕੇ ਰੇਟ ਦੇ ਰਹੇ ਆ।
ਠੀਕ ਆ।
ਆਹ ਕੋਟ ਦੇ ਰਹੇ ਆ ਬਾਈ 1000 ਰੁਪਏ ਦੇ ਤਿੰਨ ਯਾਰ, ਬਨੈਣਾਂ ਵੀ ਨਹੀਂ ਆਉਂਦੀਆਂ। ਜੋਕੀ ਦੀ ਬਨੈਣ ਲੈਣ ਵਗ ਜਾਓ ਵੀਰੇ, 300 ਦੀ ਆਉਂਦੀ ਆ, 1000 ਰੁਪਏ ਦੇ 6 ਕੋਟ ਦੇ ਰਹੇ ਆ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ,
ਨਾਲੇ ਪਾਣ ਯੋਗ ਹੋਣਗੇ ਬਾਈ, ਜਿਵੇਂ ਮਰਜ਼ੀ ਬੰਦਾ ਪਾ ਕੇ ਖੇਤ ਪਾਣੀ ਦੀ ਬਾਰੀ ਤੇ ਜਾ ਸਕਦਾ ਰਾਤ ਨੂੰ, ਪੂਰੀ ਵਧੀਆ ਨੈਟ ਲੱਗੀ ਹੋਈ ਅੰਦਰ।
ਬਿਲਕੁਲ ਬਾਈ।
ਕੁਆਲਿਟੀਆਂ ਇੱਕ ਨੰਬਰ ਹੋਣਗੀਆਂ ਵੀਰੇ। ਬਾਲਾ ਜੀ ਗਾਰਮੈਂਟ ਤੇ ਪੂਰਾ ਹਲਕਾ ਸਟਾਕ ਨਹੀਂ ਮਿਲਦਾ, ਪੂਰਾ ਵਧੀਆ ਸਟਾਕ ਹੀ ਮਿਲਦਾ ਹੈਗਾ।
ਠੀਕ ਆ। ਇੱਕ
ਕੋਈ ਐ ਨਹੀਂ ਹੋਊਗਾ ਰੇਟ ਘੱਟ ਆ ਤੇ ਨਾਰਮਲ ਜਿਹਾ ਸਟਾਕ, ਉਹ ਪੂਰੀ ਗੱਲਬਾਤ ਹੈ। ਤੇ ਵੀਡੀਓ ਤੇਰੀ ਸ਼ੇਅਰ ਕਰਕੇ ਆ ਜਾਏ ਬੰਦਾ, 2000 ਰੁਪਏ ਦੀ ਸ਼ਾਪਿੰਗ ਨਾਲ ਇੱਕ ਟੀ-ਸ਼ਰਟ ਫ੍ਰੀ ਦੇ ਦਾਂਗੇ, ਠੀਕ ਹੈ।
ਕਿਆ ਬਾਤ ਹੈ ਯਾਰ। ਦੁਬਾਰੇ ਲੋਕੇਸ਼ਨ ਦੱਸ ਦੇ ਬਾਈ ਮਾੜੀ ਦੁਬਾਰੇ।
ਆਹ ਬੰਦੇ ਦੇ ਚੈਨਲ ਨੂੰ ਬਾਈ ਖਿੱਚ ਦਿਓ ਕਰਾ ਦੱਬ ਕੇ। ਲੋਕੇਸ਼ਨ ਆਪਣੀ ਹੈਗੀ ਆ ਰਾਮਪੁਰਾ ਬੱਸ ਸਟੈਂਡ ਰੋਡ, ਡੱਗੀ ਸਕੂਲ ਦੇ ਸਾਹਮਣੇ। ਕਿਤੋਂ ਵੀ ਆਉਣਾ ਚਾਹੁੰਦਾ ਬੰਦਾ, ਕਿਤੋਂ ਵੀ ਆਉਣਾ ਚਾਹੁੰਦਾ ਹੈਗਾ, ਰਾਮਪੁਰੇ ਦੇ ਬੱਸ ਸਟੈਂਡ ਤੇ ਪਹੁੰਚੋ। ਬੱਸ ਸਟੈਂਡ ਤੋਂ ਆ ਕੇ ਆ ਬਾਈ ਸੰਨੀ ਹੈ, ਸਿੱਧੂ ਮੂਸੇਵਾਲੇ ਦਾ ਖਾਸ ਬੰਦਾ ਸੀਗਾ ਇਹ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ।
ਇਹ
ਬਾਈ ਤੇ ਥੋੜਾ ਜਿਹਾ ਗਾਣਾ ਵੀ ਜੋੜਿਆ ਸੀ, ਹੋ ਬੜੀ ਚੜਾਈ ਯਾਰੋ ਰਾਮਪੁਰੇ ਵਾਲੇ ਸ਼ਰਮੇ ਦੀ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਕਿਆ ਬਾਤ ਹੈ ਯਾਰ।
ਧੰਨਵਾਦ ਜੀ।
ਧੰਨਵਾਦ ਜੀ।